ਪੰਜਾਬੀ ਸੱਭਿਆਚਾਰਕ ਤੇ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਬਰਾਤ ਜਾਣੀ ਕੋਈ ਸੌਖੀ ਗੱਲ ਨਹੀਂ। ਇਸੇ ਤਰ੍ਹਾਂ ਹੀ Pal Singh Samaon ਦੇ ਵਿਆਹ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ Pal Singh Samaon ਦਾ ਇਕਲੌਤਾ ਵਿਆਹ ਅਜਿਹਾ ਸੀ ਜਿਹੜਾ ਕਿ ਹਾਥੀ, ਘੋੜੇ, ਬੈਲ ਗੱਡੀਆਂ ਤੇ ਬਰਾਤੀ ਚੜ੍ਹਿਆ ਸੀ ਤੇ ਉੱਥੇ ਹੀ ਉਹਨਾਂ ਦੇ ਵਿਆਹ ਦੇ ਵਿੱਚ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਰੌਣਕਾਂ ਲਗਾਈਆਂ ਗਈਆਂ ਸਨ ਤੇ ਵਿਆਹ ਦਾ ਠਾਠਾਂ ਮਾਰਦਾ ਇਕੱਠ ਦੱਸਦਾ ਸੀ ਕਿ Pal Singh Samaon ਦਾ ਵਿਆਹ ਹੋ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦੇ ਵਿਆਹ ਦੇ ਵਿੱਚ ਕਈ ਮਸ਼ਹੂਰ ਹਸਤੀਆਂ ਵੀ ਪਹੁੰਚੀਆਂ ਸਨ ਤੇ ਮਾਨਸਾ ਦਾ ਪੂਰਾ ਰੋਡ ਜਿਸ ਦਿਨ ਉਸ ਦਾ ਵਿਆਹ ਹੋਇਆ ਸੀ ਪੂਰੀ ਤਰ੍ਹਾਂ ਜਾਮ ਹੋ ਗਿਆ ਸੀ ਤੇ ਹਰ ਨਿੱਕੇ ਤੋਂ ਲੈ ਕੇ ਵੱਡੇ ਬੰਦੇ ਨੂੰ ਇਸ ਵਿਆਹ ਦੇ ਵਿੱਚ ਇਨਵੀਟੇਸ਼ਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ Pal Singh Samaon ਨੇ ਲਾਈਵ ਆ ਕੇ ਲੋਕਾਂ ਦਾ ਧੰਨਵਾਦ ਵੀ ਕੀਤਾ ਸੀ। ਤੇ ਹੁਣ Pal Singh Samaon ਨੇ ਇੱਕ ਅਜਿਹੀ ਪੋਸਟ ਸ਼ੇਅਰ ਕੀਤੀ ਜਿਸ ਤੋਂ ਬਾਅਦ ਉਹ ਕਾਫੀ ਭਾਵੁਕ ਹੋ ਗਿਆ। ਉਹ ਪੋਸਟ ਦੇ ਵਿੱਚ ਲਿਖਦਾ ਹੈ ਕਿ ਇਸ ਪੋਸਟ ਬਾਰੇ ਲਿਖਣ ਲੱਗਿਆਂ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ ਹਾਂ। ਮੇਰੇ ਕੋਲ ਸ਼ਬਦ ਨਹੀਂ ਲਿਖਣ ਲਈ। ਇੰਨੀ ਜ਼ਿਆਦਾ ਮਿਹਨਤ ਤੇ ਬਹੁਤ ਔਖੇ ਸਮੇਂ ਵਿੱਚੋਂ ਲੰਘ ਕਿਵੇਂ ਆਪਣੇ ਆਪ ਨੂੰ ਸਮਾਜ ਦੇ ਹਾਣ ਦਾ ਕੀਤਾ, ਕਿੰਨੀਆਂ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਖੁਦ ਲੇਬਰਾਂ ਕਰਕੇ ਆਪਣੇ ਆਪ ਨੂੰ ਅੱਗੇ ਲੈ ਕੇ ਆਇਆ। ਕਈ ਕਈ ਵਾਰ ਸਕੂਲ ਕਾਲਜ ਦੀਆਂ ਫੀਸਾਂ ਨਾ ਭਰਨ ਕਰਕੇ ਨਾਮ ਵੀ ਕੱਟਿਆ ਗਿਆ, ਪੇਪਰ ਦੇਣ ਤੋਂ ਵੀ ਵਾਂਝਾ ਰਿਹਾ। ਪੜ੍ਹਨ ਲਈ ਕਿਤਾਬਾਂ ਦਾ ਨਾ ਹੋਣਾ, ਪੜ੍ਹਨ ਲਈ ਸਹੀ ਜਗ੍ਹਾ ਨਾ ਹੋਣੀ, ਬਸ ਮੈਂ ਹੀ ਜਾਣਦਾ ਹਾਂ। ਮਾਂ ਤੋਂ ਬਿਨਾਂ ਲਿਬੜਿਆਂ ਤਿਬੜਿਆਂ ਦੇ ਭੁੱਖੇ ਪੇਟ ਸਕੂਲ ਜਾਣਾ, ਬੱਸ ਦਾ ਕਿਰਾਇਆ ਨਾ ਹੋਣ ਕਰਕੇ ਬੱਸ ਵਾਲਿਆਂ ਨੇ ਹੇਠਾਂ ਉਤਾਰ ਦੇਣਾ, ਫਿਰ ਪੈਦਲ ਹੀ ਜਾਂਦਾ। ਪਤਾ ਨਹੀਂ ਕੀ ਕੀ ਮੇਰੀ ਜ਼ਿੰਦਗੀ ਵਿੱਚ ਚੱਲਦਾ ਰਿਹਾ। ਅਕਾਲ ਪੁਰਖ ਵਾਹਿਗੁਰੂ ਜੀ ਪਤਾ ਨਹੀਂ ਇਹ ਸਭ ਕਿਵੇਂ ਕੀਤਾ। ਮਾੜੇ ਹਾਲਾਤਾਂ ਵਿੱਚ ਖੜ੍ਹਨ ਵਾਲੇ ਤੇ ਮੇਰਾ ਉਹਨਾਂ ਹਾਲਾਤਾਂ ਵਿੱਚ ਸਾਥ ਦੇਣ ਵਾਲਿਆਂ ਨੇ ਵੀ ਮੇਰਾ ਸਾਥ ਨਾ ਛੱਡਿਆ। ਅੱਜ ਜਿਸ ਮੁਕਾਮ 'ਤੇ ਹਾਂ, ਬਸ ਵਾਹਿਗੁਰੂ ਜੀ ਦੀ ਮਿਹਰ ਤੇ ਮੈਨੂੰ ਚਾਹੁਣ ਵਾਲਿਆਂ ਦੇ ਪਿਆਰ ਦੀ ਤਾਕਤ ਹੈ। ਖਤਮ ਕਰਨ ਵਾਲਿਆਂ ਨੇ ਵੀ ਆਪਣਾ ਜ਼ੋਰ ਲਾਈ ਰੱਖਿਆ ਤੇ ਮੈਨੂੰ ਸੰਭਾਲਣ ਵਾਲਿਆਂ ਨੇ ਵੀ ਆਪਣਾ ਜ਼ੋਰ ਲਾਈ ਰੱਖਿਆ। ਸਾਥ ਦੇਣ ਵਾਲੇ ਸਾਥ ਦਿੰਦੇ ਰਹੇ ਤੇ ਪਰੇਸ਼ਾਨ ਕਰਨ ਵਾਲੇ ਵੀ ਨਾਲ ਨਾਲ ਆਪਣਾ ਕੰਮ ਕਰਦੇ ਗਏ। ਮੈਂ ਹਿੰਮਤ ਨਾ ਹਾਰੀ। ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਇੰਨਾ ਪਿਆਰ ਮਿਲੇਗਾ। ਪੈਦਲ ਤੋਂ ਜਹਾਜ਼ਾਂ ਦਾ ਸਫ਼ਰ, ਅੱਜ ਮੇਰੇ ਵਿਆਹ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਇਹੀ ਕਹਾਂਗਾ ਕਿ ਕੁੱਲੀ ਚੋਂ ਰਾਜਕੁਮਾਰ ਨਿਕਲਿਆ ਹੈ। ਤੇ ਆਪਣੇ ਬਚਪਨ ਦੀ ਨਾਲ ਤਸਵੀਰ ਲਗਾ ਕੇ Pal Singh Samaon ਨੇ ਜਿਵੇਂ ਹੀ ਇਹ ਪੋਸਟ ਲਿਖੀ ਤਾਂ ਕਾਫੀ ਭਾਵੁਕ ਹੋ ਗਿਆ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।